ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਅਧੀਨ ਪੈਂਦੇ ਦਾਤਾ ਤੇ ਚੇਲਾ ਵਿਖੇ ਕਿਸੇ ਅਣਪਛਾਤੇ ਵੱਲੋਂ ਲਗਾਈ ਕਣਕ ਦੀ ਨਾੜ ਨੂੰ ਅੱਗ ਨੇ ਉਸ ਵੇਲੇ ਵਿਸ਼ਾਲ ਰੂਪ ਧਾਰਨ ਕਰ ਲਿਆ, ਜਦੋਂ ਤੇਜ਼ ਰਫ਼ਤਾਰ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ। ਹਵਾਵਾਂ ਚੱਲਣ ਦੇ ਨਾਲ ਅੱਗ ਤੇਜ਼ੀ ਨਾਲ ਪਿੰਡਾਂ ਵਿੱਚ ਜਾ ਵੜੀ, ਜਿਸ ਦੇ ਕਾਰਨ ਅੱਧਾ ਦਰਜਨ ਦੇ ਕਰੀਬ ਘਰਾਂ ਵਿੱਚ ਅੱਗ ਵੜ ਗਈ, ਜਿਸ ਕਾਰਨ ਉਹਨਾਂ ਦੀਆਂ ਨਾ ਸਿਰਫ ਛੱਤਾਂ ਨੂੰ ਨੁਕਸਾਨ ਪਹੁੰਚਿਆ, ਬਲਕਿ ਇਸ ਅੱਗ ਦੇ ਵਿੱਚ ਪਸ਼ੂਆਂ ਦੇ ਲਈ ਇਕੱਠਾ ਕਰਕੇ ਸਾਲ ਭਰ ਦੀ ਰੱਖੀ ਤੂੜੀ, ਸਮਾਨ ਅਤੇ ਇਸ ਵਿੱਚ ਇੱਕ ਪਸ਼ੂ ਵੀ ਬੁਰੀ ਤਰ੍ਹਾਂ ਨਾਲ ਝੁਲਸ ਗਿਆ। ਇਸ ਤੇਜ਼ ਝੱਖੜ ਵਿੱਚ ਹੀ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਮੌਕੇ ਉੱਤੇ ਪਹੁੰਚ ਕੇ ਪਿੰਡ ਵਾਸੀਆਂ ਦਾ ਹੋਰ ਨੁਕਸਾਨ ਹੋਣ ਤੋਂ ਬਚਾਇਆ। ਮਿਲੀ ਜਾਣਕਾਰੀ ਦੇ ਅਨੁਸਾਰ ਬੀਤੀ ਸ਼ਾਮ ਤੇਜ਼ ਚੱਲ ਰਹੇ ਝੱਖੜ ਨਾਲ ਪਿੱਛੋਂ ਖੇਤਾਂ ਵਿੱਚ ਕਿਸੇ ਵੱਲੋਂ ਲਗਾਈ ਅੱਗ ਨੇ ਭਿਆਨਕ ਰੂਪ ਧਾਰਦੇ ਹੋਏ ਪਿੰਡ ਚੇਲਾ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਸਰਕਲ ਪ੍ਰਧਾਨ ਦੇ ਜਸਬੀਰ ਸਿੰਘ ਚੇਲਾ ਦੇ ਘਰ ਦੀ ਸ਼ੈੱਡ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਨਾਲ 150 ਦੇ ਕਰੀਬ ਤੂੜੀ ਦੇ ਟਰਾਲੇ ਸੜ ਗਏ, ਜਦਕਿ ਅੰਦਰ ਖੜੀਆਂ ਦੋ ਕੰਬਾਈਨਾਂ, ਰੀਪਰ, ਸੁਪਰ ਸੀਡਰ, ਰੂਟਾਵੇਟਰ ਆਦਿ ਦੇ ਟਾਇਰ ਵੀ ਅੱਗ ਦੇ ਵਿੱਚ ਝੁਲਸ ਗਏ। ਇਸੇ ਤਰ੍ਹਾਂ ਨਾਲ ਇਸ ਪਿੰਡ ਦੇ ਸਤਨਾਮ ਸਿੰਘ ਚੇਲਾ ਦੀਆਂ 20 ਦੇ ਕਰੀਬ ਤੂੜੀ ਦੇ ਟਰਾਲੇ ਵੀ ਸੜ ਗਏ ਨੇ। ਦੇਰ ਰਾਤ ਮਸਾਂ ਅੱਗ ਉੱਤੇ ਕਾਬੂ ਪਾਇਆ ਗਿਆ। ਸਵੇਰ ਵੇਲੇ ਵੀ ਲੱਗੀ ਅੱਗ ਨੂੰ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਆਈਆਂ ਹੋਈਆਂ ਸੀ। ਇਸੇ ਤਰ੍ਹਾਂ ਪਿੰਡ ਦਾਤਾ ਵਿੱਚ ਪ੍ਰਦੀਪ ਸਿੰਘ ਦੇ ਘਰ ਸ਼ੈੱਡ ਵਿੱਚ 8 ਦੇ ਕਰੀਬ ਰੱਖੇ ਤੂੜੀ ਦੇ ਟਰਾਲੇ ਅਤੇ ਸ਼ੈੱਡ ਦੀ ਛੱਤ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਪਿੰਡ ਦਾਤਾ ਵਿੱਚ ਰੋਪੜ ਤੋਂ ਆ ਕੇ ਰਹਿੰਦੇ ਬਖਵਿੰਦਰ ਸਿੰਘ ਦੇ ਖੇਤਾਂ ਵਿੱਚ 50 ਦੇ ਕਰੀਬ ਤੂੜੀ ਦੇ ਟਰਾਲੇ ਸੜ ਕੇ ਸਵਾਹ ਹੋ ਗਏ। ਦਾਤਾ ਦੇ ਲਹਿਬਿੰਦਰ ਸਿੰਘ ਦੇ ਘਰ ਦੇ ਨਾਲ ਕਮਰੇ ਵਿੱਚ 5 ਦੇ ਕਰੀਬ ਤੂੜੀ ਦੇ ਰੋਪੜ ਤੇ 5 ਖਾਨੇ ਦਾ ਤੂੜੀ ਵਾਲਾ ਕਮਰਾ ਵੀ ਹੇਠਾਂ ਡਿੱਗ ਪਿਆ। ਕੁੱਲ ਮਿਲਾ ਕੇ ਕਿਸੇ ਵੱਲੋਂ ਕੀਤੀ ਇੱਕ ਨਿੱਕੀ ਜਿਹੀ ਗਲਤੀ ਨੇ ਐਡਾ ਵਿਸ਼ਾਲ ਰੂਪ ਧਾਰਨ ਕਰ ਲਿਆ ਕਿ ਜਿਸ ਵਿੱਚ ਕਈਆਂ ਦੇ ਘਰਾਂ, ਡੰਗਰਾਂ ਦਾ ਇਸ ਵਿੱਚ ਵੱਡਾ ਨੁਕਸਾਨ ਹੋ ਚੁੱਕਿਆ।
ਅੱਗ ਲੱਗ ਗਈ ਜੀ, ਇੱਧਰੋਂ ਆਈ ਪਡੋਰੀ ਵੱਲੋਂ ਤਾਂ ਮਸੂਸਪੁਰ ਵੱਲੋਂ, ਯਾਨੀ ਕਿ ਅੱਗ ਦੀ ਰਫ਼ਤਾਰ ਇੰਨੀ ਸੀ, ਯਾਨੀ ਕਿ ਜੀ 5 ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਜਾ ਵੜੀ।
ਅੱਗ ਕਿਹਨੂੰ ਲੱਗੀ ਸੀ?
ਅੱਗ ਜੀ ਉਹ ਨਾੜ ਨੂੰ ਕੋਈ ਲਾ ਗਿਆ ਹੋਊਗਾ, ਇਹ ਪਤਾ ਨਹੀਂ ਜੀ, ਕਿਸੇ ਨੂੰ ਕਹਿ ਨਹੀਂ ਸਕਦੇ ਕਿਹਨ ਲਾਈ ਆ ਜੀ। ਤੇ ਸਾਡੇ ਉਹ ਇੱਕ ਪਸ਼ੂ, ਮੈਂ ਦਬਾ ਦਬ ਨੱਠ ਕੇ ਆ ਕੇ ਮੈਂ ਪਸ਼ੂ ਖੋਲੇ ਤਾਂ ਇੱਕ ਕੱਟੀ ਦਾ ਰੱਸਾ ਖੁੱਲਿਆ ਨਹੀਂ, ਤਾਂ ਅੱਗ ਉਹ ਖੋਲਦੇ ਖੋਲਦੇ ਮੇਰੇ ਸਮਾਂ ਕੰਨ ਨੂੰ ਵੀ ਸੇਕ ਪਿਆ ਜੀ। ਤਾਂ ਫਿਰ ਉਹ ਕੱਟੀ ਨੂੰ ਸਾਡੀ ਕੱਟੀ ਕਾਫੀ ਝੁਲਸ ਗਈ ਤੇ ਫਿਰ ਸਾਡਾ ਕੋਠਾ ਸਾਰਾ ਹੀ ਅੱਗ ਲਾ ਕੇ ਡਿੱਗ ਪਿਆ। ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੜ ਗਈ ਸੀਗੀ, ਜਾਂ ਪਿੰਡ ਵਾਲਿਆਂ ਨੇ ਬਚਾ ਕੇ ਸਾਨੂੰ ਆ ਕੇ ਬਚਾਇਆ ਜੀ। ਜਨਰੇਟਰ ਲਾਇਆ, ਸਾਰੀ ਰਾਤ ਜਨਰੇਟਰ ਚੱਲਦਾ ਰਿਹਾ, ਅੱਗ ਤੇ ਸਾਰੀ ਰਾਤ ਕੰਟਰੋਲ ਮਸੀਂ ਕੀਤਾ ਜੀ। ਯਾਨੀ ਕਿ ਇੰਨੇ ਭਾਂਬੜ ਸੀਗੇ, ਉਹ ਦੇਖੋ ਜੀ, ਉਹ ਵਿੱਚ ਦੀ ਅੱਗ ਜਾਂਦੀ ਸੀ, ਉਹ ਜਿਹੜੀ ਕੰਧ ਸੀ ਸਾਰੀ ਟੁੱਟ ਗਈ। ਆਹ ਗਾਡਰ ਦੇਖੋ ਸਾਰੇ ਵਿੰਗੇ ਹੋ ਗਏ ਜੀ। ਸਾਡਾ ਜੀ ਸਰਕਾਰ ਨੂੰ ਬੇਨਤੀ ਆ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। 5-7 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ।
ਤਾਂ ਸਾਡੇ ਜੀ 6-7 ਖੇਤਾਂ ਦੇ ਇੱਥੇ ਮੇਰਾ 5-7 ਕਨਾਲੀ ਥਾਂ ਸੀ ਪੱਠਿਆਂ ਦਾ, ਉਹ ਜਲ ਗਿਆ ਜੀ। ਸਾਡੇ ਪਿੰਡ ਦੇ 6-7 ਖੇਤ ਪੱਠਿਆਂ ਦੇ ਜਲ ਗਏ ਜੀ। ਤਾਂ ਕਾਫੀ ਸਾਡੇ ਇੱਧਰ ਵੀ ਨੁਕਸਾਨ ਹੋਇਆ, ਉਹਨਾਂ ਦਾ ਵੀ ਸ਼ੈੱਡ should ਜਲ ਗਏ ਜੀ, ਤੂੜੀ ਚਾਲੀ, ਉਹਨਾਂ ਦਾ ਵੀ ਲੱਖ 1.5 ਲੱਖ ਦਾ ਨੁਕਸਾਨ ਹੈਗਾ ਜੀ। ਤਾਂ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰਦੇ ਹਾਂ ਜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਉਹਦੇ ਅੱਗ ਦੇ ਹਨੇਰੀ ਨੇ ਐਦਾਂ ਲਪੇਟ ਦੇ ਵਿੱਚ ਅੱਗ ਲਿਆਈ। ਪਿਛਲੀ ਸਾਡੀ ਬੈਕ ਸਾਈਡ ਤੇ ਇੱਕ ਕੁੱਪ ਸੀਗਾ ਤੂੜੀ ਦਾ ਕਿਸੇ ਦਾ, ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ। ਅੱਗ ਪੈਣ ਦੇ ਨਾਲ ਇੱਧਰ ਸਾਡੇ ਸਾਰੇ ਜਿੱਦਾਂ ਪਸ਼ੂ ਪਾ ਜੋ ਸਾਡੀ ਮਸ਼ੀਨਰੀ ਖੜੀ ਸੀ, ਉਹਦੇ ਦੁਆਲੇ ਚਾਰ ਚੁਫੇਰੇ ਸਾਰੇ ਅੱਗ ਘੁੰਮ ਗਈ, ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ। ਤੇ ਉਹਦੇ ਵਿੱਚ ਪਸ਼ੂ ਪਾ ਤਾਂ ਛੱਡ ਕੇ ਵੱਖ ਹੋ ਗਿਆ ਜੀ, ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬਨ ਤਕਰੀਬਨ ਲੂਹ ਹੋ ਗਈ, ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚੇ ਆ ਜੀ, ਤੇ ਬਾਕੀ ਸਭ ਕੁਝ ਉਹਦੇ ਨਾਲ ਲੂਹ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਕਲ ਜੀ ਆਪਣਾ?
ਨੁਕਸਾਨ ਸੀਗਾ ਜੀ ਇਸ ਵੇਲੇ ਜੇ ਅਸੀਂ ਮਿਨੀਮਮ ਘੱਟੋ ਘੱਟ ਲਾਈਏ ਤਾਂ 20 ਕੁ ਲੱਖ ਰੁਪਏ ਦਾ ਨੁਕਸਾਨ ਸੀਗਾ ਜੀ।
ਕੀ ਫਾਇਰ ਬ੍ਰਿਗੇਡ ਆਈ ਸੀ ਜੀ?
ਫਾਇਰ ਬ੍ਰਿਗੇਡ ਦੀ 8 ਵਜੇ ਅੱਗ ਲਾਈ ਆ, 10 ਕੁ ਵਜੇ ਆਈ ਸੀਗੀ, ਜਿਹਦੇ ਵਿੱਚ ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਾਇਰ ਬ੍ਰਿਗੇਡਰ, ਉਹ ਵੀ ਕੰਮ ਨਹੀਂ ਕਰਦਾ ਸੀਗਾ ਜੀ। ਉਹ ਤੋਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਲ ਪਾਣੀ ਘੱਟ ਸੀਗਾ, ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ। ਜਦੋਂ ਪਾਣੀ ਭਰਿਆ ਤੇ ਉਹ ਪਾਣੀ ਨਾ ਮਾਰੇ, ਕਹਿੰਦਾ ਜੀ ਸਾਡਾ ਇੰਜਣ ਗਰਮ ਹੁੰਦਾ ਆ। ਫਿਰ ਉਹ 11 ਵਜੇ ਸਾਡੇ ਕੋਲੋਂ ਚੱਲ ਗਿਆ ਜੀ ਇੱਥੋਂ।
ਇਹ ਕਿ ਅੱਗ ਜਿਹੜੀ ਉਹਨਾਂ ਨੇ ਨਹੀਂ ਬੁਝਾਈ ਹੈਗੀ ਉਹਨਾਂ ਦੀ?
ਨਹੀਂ, ਅੱਗ ਨੂੰ ਫਾਇਰ ਬ੍ਰਿਗੇਡਰ ਤੋਂ ਨਹੀਂ ਬੁਝਦੀ ਸੀਗੀ ਜੀ, ਉਹਦੇ ਕੋਲ ਪਾਣੀ ਨਹੀਂ ਮਾਰਦਾ ਸੀ ਪੂਰਾ ਉਹ।
ਇਹ ਕਿੱਥੇ ਦੀ ਸੀ ਇਹ ਜੀ?
ਇਹ ਗੜ੍ਹਸ਼ੰਕਰ ਤੋਂ ਆਇਆ ਸੀ ਜੀ।
ਠੀਕ ਹੈ ਜੀ, ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਬਈ ਸਾਡਾ ਜੋ ਇੱਥੇ ਵੀ ਨੁਕਸਾਨ ਹੋਇਆ, ਇੱਕ ਤਾਂ ਉਹਦੀ ਭਰਾਈ ਕੀਤੀ ਜਾਵੇ। ਦੂਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਵੀ ਸਾਡੇ ਅੱਡੇ ਕੋਟ ਫਤੂਹੀ ਜਾਂ ਮਾਲਪੁਰ ਦੇ ਵਿੱਚ ਫਾਇਰ ਬ੍ਰਿਗੇਡਰ ਹੈ ਨਹੀਂ ਕੋਈ ਵੀ ਇਸ ਵੇਲੇ। ਜੇ ਹੈਗਾ ਆ ਤਾਂ ਉਹ ਨਾਂ ਦਾ ਹੀ ਫਾਇਰ ਬ੍ਰਿਗੇਡਰ ਖੜਾ ਆ ਤੇ ਉਹ ਪਾਣੀ ਨਹੀਂ ਮਾਰਦਾ ਹੈਗਾ। ਸਰਕਾਰ ਨੂੰ ਇਹਦੇ ਲਈ ਸਖਤ ਕਦਮ ਲੈਣਾ ਚਾਹੀਦਾ ਵੀ ਜਿਹੜੀ ਵੀ ਮਸ਼ੀਨਰੀ ਹੈਗੀ ਆ ਰੱਖੀ ਉਹ ਜਿੰਨੀ ਵੀ ਸਰਕਾਰ ਨੇ, ਉਹਦੀ ਕੋਈ ਸਰਵਿਸ ਆ, ਉਹਦਾ ਕੋਈ ਜੋ ਵੀ ਪੰਪ ਦਾ ਕੰਮ ਹੋਣੇ ਵਾਲਾ ਉਹਨੂੰ ਕਰਾ ਕੇ ਰੱਖਣ। ਇੱਦਾਂ ਨਾ ਹੋਵੇ ਨਾ ਕਿ ਜ਼ਿਮੀਂਦਾਰ ਦੇ ਪਾਸ ਫਾਇਰ ਬ੍ਰਿਗੇਡਰ ਆਇਆ ਤਾਂ ਉਹਨੇ ਕੰਮ ਨਹੀਂ ਕੀਤਾ ਹੈਗਾ, ਫਿਰ ਤਾਂ ਬੰਦਾ ਜਲ ਜਾਊਗਾ ਉਹਦੇ ਵਿੱਚ।